ਚੰਡੀਗੜ੍ਹ ਏਅਰਪੋਰਟ ਤੇ ਇੱਕ ਵਿਵਾਦ ਹੋਇਆ, ਜਿਹਦੇ ਵਿੱਚ ਕਿਹਾ ਜਾ ਰਿਹਾ ਸੀਆਈਐਸਐਫ ਦੀ ਇੱਕ ਕਾਂਸਟੇਬਲ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਅਲੈਜਡਲੀ Kangana Ranaut, ਜੋ ਕਿ ਐਕਟਰੈਸ ਵੀ ਨੇ ਔਰ ਬੀਜੇਪੀ ਦੇ ਐਮਪੀ ਵੀ ਨੇ। ਇਸ ਪੂਰੇ ਇਸ਼ੂ ਦੇ ਉੱਤੇ ਅੱਜ ਇੱਕ ਪ੍ਰੈਸ ਕਾਨਫਰੰਸ ਵੀ ਹੋਈ ਔਰ ਕਿਸਾਨ ਲੀਡਰਸ ਜਿਹੜੇ ਨੇ ਉਹ ਕੁਲਵਿੰਦਰ ਕੌਰ ਨੂੰ ਬੈਕ ਕਰ ਰਹੇ ਨੇ। ਸਾਡੇ ਨਾਲ jagjit singh dallewal, ਜੋ ਕਿ ਸੀਨੀਅਰ ਲੀਡਰ ਨੇ ਕਿਸਾਨਾਂ ਦੇ। ਕੱਲ੍ਹ ਇੱਕ ਇਨਸੀਡੈਂਟ ਹੋਇਆ ਚੰਡੀਗੜ੍ਹ ਏਅਰਪੋਰਟ ਦੇ ਵਿੱਚ, ਲੇਕਿਨ ਆਪਾਂ ਦੇਖਿਆ ਗਿਆ ਕਿ ਪੂਰੇ ਕਿਸਾਨ ਜਥੇਬੰਦੀਆਂ ਜਿਹੜੀਆਂ ਕੁਲਵਿੰਦਰ ਕੌਰ ਦੇ ਨਾਲ ਖਲੋ ਗਈਆਂ ਨੇ। ਕੀ ਰੀਜ਼ਨ ਕੀ ਹੈ ਇਹਦਾ? ਹਾਲੇ ਤੇ ਜਾਂਚ ਵੀ ਨਹੀਂ ਹੋਈ ਇਸ ਗੱਲ ਦੀ।
ਦੇਖੋ, ਮੈਂ ਇਹ ਕਹੂੰਗਾ ਕਿ ਉਹਦੇ ਨਾਲ ਖੜਨ ਦਾ ਜਿਹੜਾ ਮੇਨ ਰੀਜ਼ਨ ਹੈ, ਅਸੀਂ ਨਾ ਤਾਂ ਕੁਲਵਿੰਦਰ ਕੌਰ ਨਾਲ ਖੜਨ ਦੀ ਗੱਲ ਹੈ ਤੇ ਨਾ Kangana Ranaut ਦੇ ਖਿਲਾਫ ਖੜਨ ਦੀ ਗੱਲ ਹੈ। ਗੱਲ ਹੈ ਬੇਇਨਸਾਫੀ ਨਾਲ। ਜੋ ਕੱਲ ਇੱਕ ਡਿਬੇਟ ਦੇ ਵਿੱਚ ਹਰਜੀਤ ਗਰੇਵਾਲ ਨੇ ਮੰਨਿਆ ਕਿ ਮਸਲਾ ਉੱਥੇ ਮੋਬਾਈਲ ਨੂੰ ਚੈੱਕ ਕਰਾਉਣ ਦਾ ਤੇ ਪਰਸ ਨੂੰ ਚੈਕਿੰਗ ਦੇ ਵਿੱਚ ਦੀ ਲੰਘਾਉਣ ਦਾ ਸੀ, ਉਹਦੇ ਪਿੱਛੇ ਡਿਸਪਿਊਟ ਹੋਇਆ। ਹੁਣ ਇਹਦਾ ਮਤਲਬ ਇਹ ਆ ਕਿ ਜੇਕਰ ਸਾਡੀ ਕੁੜੀ ਕੋਈ ਜਾਂ ਕੋਈ ਵੀ ਐਨੀਬਾਡੀ ਅਗਰ ਉੱਥੇ ਡਿਊਟੀ ਨਿਭਾ ਰਹੀ ਹੈ ਤੇ ਉਹਨੂੰ ਡਿਊਟੀ ਨਿਭਾ ਰਹੀ ਲੜਕੀ ਨੂੰ ਕੋਆਪਰੇਟ ਨਾ ਕਰਨਾ ਬਣਦਾ, ਤਾਂ ਉਸ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਇਹ ਬਣਦੀ ਸੀ ਕਿ Kangana Ranaut ਦੇ ਖਿਲਾਫ ਕਾਰਵਾਈ ਕਰਦੇ ਕਿ ਤੂੰ ਡਿਊਟੀ ਨਿਭਾ ਰਹੀ ਲੜਕੀ ਦੇ ਨਾਲ ਕੋਆਪਰੇਟ ਨਹੀਂ ਕਰ ਰਹੀ। ਔਰ ਹੋਇਆ ਕੀ? ਹੋਇਆ ਇਹ ਆ ਕਿ ਉਸ ਲੜਕੀ ਦੇ ਉੱਤੇ ਕਾਰਵਾਈ ਕਰਨ ਵਾਲੀ ਗੱਲ ਸ਼ੁਰੂ ਹੋ ਗਈ, ਉਹਨੂੰ ਸਸਪੈਂਡ ਕਰਤਾ। ਅਗਲੀ ਜਿਹੜੀ ਗੱਲ ਹੈ, ਉਹ ਅਗਲੀ ਗੱਲ ਇਹ ਹੈ ਕਿ ਉਹ ਆਪਦੀ ਜਿਸ ਪਾਰਟੀ ਨੂੰ ਬਿਲੋਂਗ ਕਰਦੀ ਹੈ, ਜਿਸ ਪਾਰਟੀ ਨਾਲ ਜੁੜੀ ਹੋਈ ਹੈ ਲੜਕੀ ਉਹ Kangana Ranaut, ਉਹਦੀ ਆਈਡੀਓਲੋਜੀ ਤੇ ਐਨ ਉਹਦੀ ਆਈਡੀਓਲੋਜੀ ਤੇ ਮੈਂ ਇਹਨੂੰ ਬਹੁਤ ਥਾਵਾਂ ਦੇ ਉੱਤੇ ਸਪਸ਼ਟ ਕਰਕੇ ਦੱਸ ਸਕਦਾ ਕਿ ਜਿਹੜੀ ਉਹਨਾਂ ਦੀ ਆਈਡੀਓਲੋਜੀ ਹੈ ਉਹ ਡਿਵਾਈਡ ਐਂਡ ਰੂਲ, ਪੋਲਰਾਈਜੇਸ਼ਨ ਦੀ ਜਿਹੜੀ ਨੀਤੀ ਨੂੰ ਅੱਗੇ ਤੋਰਦਿਆਂ ਉਹਨੇ ਇਹ ਕਿਹਾ ਕਿ ਪੰਜਾਬ ਦੇ ਅੰਦਰ ਆਤੰਕਵਾਦ ਦਾ ਮਾਹੌਲ ਹੈ। ਹੁਣ ਮੈਨੂੰ ਇਹ ਦੱਸੋ ਕਿ ਪੰਜਾਬ ਦੇ ਅੰਦਰ ਕੀ ਪੰਜਾਬ ਦੇ ਵਿੱਚ ਵਸਦੇ ਲੋਕ, ਕੀ ਇੱਥੇ ਵਸਦੀ ਹਿੰਦੂ ਕਮਿਊਨਿਟੀ, ਕੀ ਇੱਥੇ ਵਸਦੀ ਕ੍ਰਿਸਚੀਅਨ ਕਮਿਊਨਿਟੀ, ਕੀ ਇੱਥੇ ਵਸਦੀ ਮੁਸਲਿਮ ਕਮਿਊਨਿਟੀ ਇਹ ਮਹਿਸੂਸ ਕਰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਦਾ ਮਾਹੌਲ ਹੈ? ਔਰ ਜਦੋਂ ਪੰਜਾਬ ਦੇ ਅੰਦਰ ਸਾਰੇ ਲੋਕ ਵਧੀਆ ਆਪਸੀ ਭਾਈਚਾਰਕ ਤੌਰ ਤੇ ਮਿਲ ਜੁਲ ਕੇ ਰਹਿ ਰਹੇ ਨੇ ਔਰ ਉਹਦੇ ਵੱਲੋਂ ਇਹ ਬਿਆਨ ਦੇਣੇ, ਮੈਨੂੰ ਲੱਗਦਾ ਕਾਰਵਾਈ ਤਾਂ ਉਸ ਬੀਬੀ ਤੇ ਹੋਣੀ ਚਾਹੀਦੀ ਹੈ। ਤੋ ਇਹ ਸਾਰਾ ਜਿਹੜਾ ਸਿਨੈਰੀਓ ਹੈ, ਇਹ ਮੰਗ ਕਰਦਾ ਹੈ ਕਿ ਉਸ ਲੜਕੀ ਦੇ ਨੂੰ ਮਤਲਬ ਅੱਜ ਸਾਡੀ ਸਪੋਰਟ ਦੀ ਲੋੜ ਹੈ, ਨਹੀਂ ਤਾਂ ਉਹਦੇ ਖਿਲਾਫ ਕਾਰਵਾਈ। ਕਿਉਂ? ਉਹਦਾ ਹਸਬੈਂਡ ਡਿਊਟੀ ਕਰਦੇ ਇਸੇ ਡਿਪਾਰਟਮੈਂਟ 'ਚ, ਉਹਦੇ ਹਸਬੈਂਡ ਨੂੰ ਵੀ ਹੋ ਸਕਦਾ, ਜਿਵੇਂ ਪੰਧੇਰ ਸਾਹਿਬ ਨੇ ਦੱਸਿਆ ਕਿ ਉਹਦੇ ਵੱਲੋਂ ਇਹ ਕਿਹਾ ਗਿਆ ਕਿ ਬਈ ਤੁਸੀਂ ਮੇਰੀ ਸਪੋਰਟ ਤੇ ਹਜੇ ਕੁਛ ਨਾ ਕਰਿਓ, ਜਥੇਬੰਦੀਆਂ ਕੋਈ ਪ੍ਰੋਗਰਾਮ ਨਾ ਦਿਓ। ਸੋਚੋਗਾ ਭਲਾ।
ਤੁਸੀਂ ਡੀਜੀਪੀ ਸਾਹਿਬ ਨੂੰ ਵੀ ਮਿਲ ਰਹੇ ਹੋ, ਇੱਕ ਇਨਸਾਫ ਮਾਰਚ ਵੀ ਰੱਖਿਆ ਹੈ, ਕੀ ਉਹਦੇ 'ਚ ਹੋਏਗਾ?
ਦੇਖੋ, ਇਨਸਾਫ ਮਾਰਚ ਬਿਲਕੁਲ ਪੀਸਫੁਲੀ ਹੈ ਸਾਡਾ। ਅਸੀਂ ਅੰਬ ਸਾਹਿਬ ਤੋਂ ਚੱਲ ਕੇ ਐਸਐਸਪੀ ਕੋਲੇ ਜਾਵਾਂਗੇ 9 ਤਰੀਕ ਨੂੰ ਔਰ ਉਹਨੂੰ ਮੰਗ ਪੱਤਰ ਵੀ ਦੇਵਾਂਗੇ। ਅੱਜ ਡੀਜੀਪੀ ਸਾਹਿਬ ਦੇ ਧਿਆਨ 'ਚ ਸਾਰੀ ਕਹਾਣੀ ਲੈ ਕੇ ਆਵਾਂਗੇ ਕਿ ਉਸ ਬੱਚੀ ਨਾਲ ਕਿਸੇ ਤਰ੍ਹਾਂ ਦੀ ਬੇਇਨਸਾਫੀ ਨਹੀਂ ਹੋਣੀ ਚਾਹੀਦੀ। ਸਾਡੀ ਮੰਗ ਹੋਏਗੀ, ਸਾਡੀ ਕੋਸ਼ਿਸ਼ ਹੋਏਗੀ ਕਿ ਉਸ ਲੜਕੀ ਨੂੰ ਮਤਲਬ ਸਾਨੂੰ ਮਿਲਾਇਆ ਜਾਏ।
ਇੱਕ ਤੁਸੀਂ ਪੁਆਇੰਟ ਆਫ View sir ਰੱਖਿਆ, ਲੇਕਿਨ ਇੱਕ ਗੱਲ ਬੜੀ ਬਾਹਰ ਆ ਰਹੀ ਹੈ ਵੀ ਇੱਕ ਯੂਨੀਫਾਰਮ ਜਿਹੜਾ ਵੀ ਕੋਈ ਪਰਸੋਨਲ ਹੈ ਕਿਸੇ ਵੀ ਫੋਰਸ ਦਾ, ਕਿ ਉਹਨੂੰ ਥੋੜਾ ਰਿਸਟ੍ਰੇਂਟ, ਗੁੱਸੇ ਤੇ ਕਾਬੂ ਰੱਖਣ ਦੀ ਲੋੜ ਨਹੀਂ ਸੀ?
ਬਹੁਤ ਵਧੀਆ ਗੱਲ ਹੈ। ਇੱਕ ਯੂਨੀਫਾਰਮ ਦੇ ਵਿੱਚ ਕਿਸੇ ਅਫਸਰ ਨੂੰ ਖਾਲਿਸਤਾਨੀ ਕਹਿਣਾ, ਕਿ ਉਹ ਅਫਸਰ ਨੂੰ ਹੀ ਕੋਈ ਖਾਲਿਸਤਾਨੀ ਕਹਿ ਦੇ, ਉਹਦੇ ਤੇ ਕੀ ਐਕਸ਼ਨ ਹੋਇਆ ਜੀ? ਅਗਰ ਉਹਨੇ ਯੂਨੀਫਾਰਮ ਪਾਈ ਹੋਈ ਹੈ, ਉਹ ਆਈਪੀਐਸ ਹੈ, ਉਹਨੇ ਪੜ੍ਹਾਈ ਕਰਕੇ ਇੰਨੀ ਮਿਹਨਤ ਕਰਕੇ ਉਹ ਅਫਸਰ ਬਣਿਆ ਹੈ, ਉਹਨੂੰ ਤਾਂ ਤੁਸੀਂ ਖਾਲਿਸਤਾਨੀ ਕਹਿੰਦੇ ਹੋ, ਤੇ ਜੇ ਇੱਕ ਲੜਕੀ ਨੇ, ਉਹ ਵੀ ਮਾਹੌਲ ਪਤਾ ਨਹੀਂ ਹਾਲਾਤ ਕਿਹੋ ਜਿਹੇ ਬਣੇ ਹੋਣਗੇ ਉਸ ਮੌਕੇ ਤੇ, ਪਤਾ ਨਹੀਂ ਕਿਹੋ ਜਿਹੇ ਹਾਲਾਤ ਬਣੇ ਹੋਣਗੇ ਜਦੋਂ ਲੜਕੀ ਨੇ ਮਤਲਬ ਉਹਦੇ ਥੱਪੜ ਮਾਰਿਆ ਹੋਵੇਗਾ। ਇਹ ਹਾਲਾਤਾਂ ਦੇ ਉੱਤੇ ਡਿਪੈਂਡ ਕਰਦਾ, ਹਾਲਾਤ ਦੱਸਣਗੇ। ਤਾਂ ਮੈਨੂੰ ਲੱਗਦਾ ਕਿ ਦੋਨਾਂ ਧਿਰਾਂ ਨੂੰ ਹੀ ਯੂਨੀਫਾਰਮ ਦਾ ਧਿਆਨ ਰੱਖਣਾ ਚਾਹੀਦਾ।
ਹਾਂ, ਸੋ ਇਹ ਸਨ jagjit singh dallewal, ਜੋ ਕਿ ਸੀਨੀਅਰ ਕਿਸਾਨ ਨੇਤਾ। ਉਹਨਾਂ ਨੇ ਬੜੀ ਇੰਪੋਰਟੈਂਟ ਗੱਲ ਕਹੀ ਕਿ ਜਾਂਚ ਹੋਣੀ ਚਾਹੀਦੀ ਹੈ ਵੀ ਇਹ ਜਿਹੜਾ ਥੱਪੜ ਵਾਲਾ ਇਨਸੀਡੈਂਟ ਹੈ ਕਿਉਂ ਹੈ, ਉਸ ਤੋਂ ਪਹਿਲੇ ਕੀ ਇਸ਼ੂਜ਼ ਹੋਏ। ਲੇਕਿਨ ਇੰਪੋਰਟੈਂਟ ਹੈ ਕਿ ਪੰਜਾਬ ਦੇ ਡੀਜੀਪੀ ਨੂੰ ਮਿਲ ਰਹੇ ਨੇ, ਪਲੱਸ ਇੱਕ ਇਨਸਾਫ ਮਾਰਚ ਕਰ ਰਹੇ ਨੇ ਵੀ ਕੁਲਵਿੰਦਰ ਕੌਰ ਦੇ ਉੱਤੇ ਕੋਈ ਐਕਸ਼ਨ ਨਹੀਂ ਹੋਣਾ ਚਾਹੀਦਾ। ਚੰਡੀਗੜ੍ਹ ਤੋਂ ਕੈਮਰਾ ਪਰਸਨ ਗਰੀਸ਼ ਦੇ ਨਾਲ ਅਸੀਮ ਬੱਸੀ, Punjab Tak.